ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਅੱਜ ਹਲਕਾ ਜਲਾਲਾਬਾਦ ਦੇ ਲੋਕਾਂ ਨੂੰ ਸੀਵਰੇਜ ਦੀ ਸਮੱਸਿਆ ਤੋਂ ਨਿਜਾਤ ਦਿਵਾਉਣ ਦੇ ਲਈ ਨਵੀਆਂ ਆਈਆਂ ਮਿੰਨੀ ਜੈਟਿੰਗ ਮਸ਼ੀਨਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਕਿਹਾ ਕਿ ਜਲਾਲਾਬਾਦ ਸ਼ਹਿਰ ਦੇ ਅੰਦਰ ਸੀਵਰੇਜ ਦੀ ਸਮੱਸਿਆ ਨੂੰ ਦੂਰ ਕਰਨ ਦੇ ਲਈ ਉਹਨਾਂ ਦੇ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਗਏ ਨੇ, ਜਿਸ ਦੇ ਚੱਲਦਿਆਂ ਹੁਣ ਜਿਹੜੀਆਂ ਛੋਟੀਆਂ ਗਲੀਆਂ ਨੇ, ਜਿੱਥੇ ਵੱਡੀਆਂ ਮਸ਼ੀਨਾਂ ਨਾਲ ਸਫਾਈ ਨਹੀਂ ਹੋ ਸਕਦੀ, ਉੱਥੇ ਹੁਣ ਇਹ ਮਿੰਨੀ ਜੈਟਿੰਗ ਮਸ਼ੀਨਾਂ ਉਪਲਬਧ ਕਰਵਾਈਆਂ ਗਈਆਂ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਮਸ਼ੀਨਾਂ ਤੇ ਕੁੱਲ ਚਾਲੀ ਲੱਖ ਰੁਪਏ ਦੀ ਲਾਗਤ ਆਈ ਹੈ ਅਤੇ ਉਹਨਾਂ ਨੇ ਕਿਹਾ ਕਿ ਇਹ ਸਾਰੀਆਂ ਹੀ ਮਸ਼ੀਨਾਂ ਆਧੁਨਿਕ ਤਰੀਕੇ ਦੇ ਨਾਲ ਤਿਆਰ ਕੀਤੀਆਂ ਗਈਆਂ ਨੇ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਹੁਣ ਸ਼ਹਿਰ ਦੀ ਹਰ ਗਲੀ ਵਿੱਚ ਜਾ ਕੇ ਇਹ ਮਸ਼ੀਨਾਂ ਸੀਵਰੇਜ ਦੀ ਸਮੱਸਿਆ ਨੂੰ ਦੂਰ ਕਰਨਗੀਆਂ। ਉਹਨਾਂ ਨੇ ਇਹ ਵੀ ਕਿਹਾ ਕਿ ਇੱਕ ਮਹੀਨੇ ਦੇ ਅੰਦਰ ਜੇਕਰ ਜਲਾਲਾਬਾਦ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਸੀਵਰੇਜ ਦੀ ਸਮੱਸਿਆ ਵਿੱਚ ਕਾਫੀ ਵੱਡੇ ਪੱਧਰ ਤੇ ਬਦਲਾਅ ਆਇਆ ਹੈ। ਇਸ ਮੌਕੇ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਨਾਲ ਸਮੁੱਚੀ ਲੀਡਰਸ਼ਿਪ ਵੀ ਮੌਜੂਦ ਸੀ।
ਸਰ, ਅੱਜ ਕਿਹੜੀਆਂ ਮਸ਼ੀਨਾਂ ਨੇ ਜਿਹੜੇ ਤੁਸੀਂ ਨਗਰ ਕੌਂਸਲ ਨੂੰ ਪ੍ਰੋਵਾਈਡ ਕਰਵਾਈਆਂ ਨੇ ਤੇ ਅੱਜ ਹਰੀ ਝੰਡੀ ਦੇ ਕੇ ਉਸ ਦੀ ਸ਼ੁਰੂਆਤ ਕੀਤੀ ਗਈ ਹੈ?
ਮੈਂ ਮਾਨਯੋਗ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਰਣਜੋਤ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਮੇਰੇ ਭਰਾ ਸੰਨੀ ਆਹਲੂਵਾਲੀਆ ਜੀ ਦਾ, ਜਿਨ੍ਹਾਂ ਪੋਲਿਊਸ਼ਨ ਬੋਰਡ ਵੱਲੋਂ ਔਰ ਲੋਕਲ ਬਾਡੀ ਵੱਲੋਂ ਸਾਨੂੰ ਇਹ ਜਿਹੜੀਆਂ ਲ- ਛੋਟੀਆਂ ਜੈਟਿੰਗ ਮਸ਼ੀਨਾਂ, ਜਿਹਨੂੰ ਮਿਨੀ ਜੈਟਿੰਗ ਮਸ਼ੀਨ ਬੋਲਦੇ ਹਾਂ ਅਸੀਂ, ਇੱਕ ਸਾਡੇ ਕੋਲ ਵੱਡੀ ਆਈ ਸੀ, ਉਸ ਤੋਂ ਬਾਅਦ ਜਿਹੜੀ ਗਲੀਆਂ 'ਚ ਜਾਂਦੀ, ਜਿੱਥੇ ਟਰੈਕਟਰ ਵੀ ਨਹੀਂ ਜਾ ਸਕਦੇ, ਉੱਥੇ ਛੋਟੀਆਂ ਜੈਟਿੰਗ ਮਸ਼ੀਨਾਂ ਕੰਮ ਕਰਨਗੀਆਂ। ਇਲੈਕਟ੍ਰੋਨਿਕ ਇਲੈਕਟ੍ਰੋਨਿਕਸ ਨੇ ਟੋਟਲ, ਜਿਹੜੀ ਨਵੀਂ ਜਨਰੇਸ਼ਨ ਦੀਆਂ ਨੇ ਔਰ ਉੱਪਰ ਇਹਦੇ 'ਚ ਕੈਮਰਾਜ਼ ਲੱਗੇ ਨੇ, ਸਕਰੀਨਸ ਲੱਗੀਆਂ ਨੇ, ਹਰ ਗਲੀ ਨਾਲੀ ਦੇ ਨੂੰ ਪਤਾ ਲੱਗ ਸਕਦਾ ਇਹਦੇ ਹਿਸਾਬ ਨਾਲ।
ਜੀ।
ਬਹੁਤ ਬਹੁਤ ਮੁਬਾਰਕਾਂ। ਤਕਰੀਬਨ ਚਾਲੀ ਲੱਖ ਰੁਪਏ ਦੀ ਲਾਗਤ ਨਾਲ ਇਹ ਸਾਰੀਆਂ ਮਸ਼ੀਨਾਂ ਜਿਹੜੀਆਂ ਆਈਆਂ, ਪੰਪ ਆਏ ਆ, ਜਿਹਦੇ ਨਾਲ ਪਿੰਡਾਂ 'ਚ, ਸੌਰੀ, ਸ਼ਹਿਰ ਦੀਆਂ ਜਿਹੜੀਆਂ ਛੋਟੀਆਂ ਗਲੀਆਂ, ਉਹਨਾਂ 'ਚ ਬੈਨੀਫਿਟ।
ਜੀ। ਜਿਸ ਤਰ੍ਹਾਂ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਅਕਸਰ ਹੀ ਸਵਾਲ ਖੜੇ ਕੀਤੇ ਜਾਂਦੇ ਨੇ ਤੇ ਸਮੱਸਿਆ ਹੈ ਹੁੰਦੀ ਵੀ ਬਹੁਤ ਵੱਡੀ ਹੈ, ਕੀ ਲੱਗਦਾ ਹੁਣ ਇਸ ਇਹਨਾਂ ਚੀਜ਼ਾਂ ਨਾਲ ਹੱਲ ਹੋਏਗਾ?
ਨਹੀਂ, ਦੇਖੋ, ਪਿਛਲੇ ਇੱਕ ਮਹੀਨੇ ਤੋਂ ਅਸੀਂ ਇਹ ਮੁਹਿੰਮ ਸਟਾਰਟ ਕੀਤੀ ਹੈ ਔਰ ਤੁਹਾਡੇ ਸਾਹਮਣੇ ਹੀ ਹੈ, ਪਿੰਡ ਸ਼ਹਿਰ ਦੇ ਵਿੱਚ ਸੀਵਰੇਜ ਦਾ ਪਹਿਲੇ ਨਾਲ ਬਹੁਤ ਜ਼ਿਆਦਾ ਹਾਲਾਤ ਠੀਕ ਨੇ ਔਰ ਜਿਹੜੀ ਕੋਈ ਕਮੀ ਰਹਿੰਦੀ ਅਸੀਂ ਉਹ ਵੀ ਜਲਦੀ ਦੂਰ ਕਰਾਂਗੇ ਤਾਂ ਕਿ ਅ, ਕੋਈ ਕਮੀ ਨਾ ਆਵੇ। ਅਸੀਂ ਤਾਂ ਇਹ ਕੋਸ਼ਿਸ਼ ਕਰ ਸਕਦੇ ਹਾਂ। ਬਾਕੀ ਜੇ ਕੋਈ ਦਿੱਕਤ ਆ, ਆਪਾਂ ਰਲ ਮਿਲ ਕੇ ਉਹਨੂੰ ਸੋਲਵ।
ਜੀ, ਅ, ਨਵੀਆਂ ਸੜਕਾਂ ਦੀ ਗੱਲ ਹੋਈ ਸੀ ਕਿ ਸੜਕ ਦੀ ਸ਼ੁਰੂਆਤ ਵੀ ਹੋਈ ਸੀ, ਉਸ ਤੋਂ ਬਾਅਦ ਕੰਮ ਰੁਕ ਗਿਆ, ਕੀ ਕਦੋਂ ਤੱਕ ਉਹ ਦੁਬਾਰਾ ਸ਼ੁਰੂ ਹੋਏਗਾ?
ਸਟਾਰਟ ਹੋ ਜਾਏਗਾ।
ਜਿਹੜੀਆਂ ਸੀਗੀਆਂ ਸਾਰੀਆਂ ਬਣ ਜਾਣਗੀਆਂ? ਠੀਕ ਹੈ। ਇਹ ਸਾਹਿਬ, ਅੱਜ ਲਗਭਗ ਚਾਲੀ ਲੱਖ ਰੁਪਏ ਦੀ ਲਾਗਤ ਨਾਲ ਜਿਹੜੀਆਂ ਮਸ਼ੀਨਾਂ ਨਗਰ ਕੌਂਸਲ ਨੂੰ ਵਿਧਾਇਕ ਸਾਹਿਬ ਵੱਲੋਂ ਦਿੱਤੀਆਂ ਗਈਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਜਿਨ੍ਹਾਂ ਨੂੰ ਅਸੀਂ ਦਸ ਦਿਨ ਪਹਿਲਾਂ ਇਹ ਚੀਜ਼ਾਂ ਜਿਹੜੀਆਂ ਦੱਸੀਆਂ ਸੀਗੀਆਂ ਤੇ ਉਹਨਾਂ ਨੇ ਸਾਨੂੰ ਨਾਲ ਦੀ ਨਾਲ ਪ੍ਰੋਵਾਈਡ ਕਰਾਤੀਆਂ ਨੇ।
ਜੀ।
ਔਰ ਇਹਦੇ ਨਾਲ ਜਿਹੜੀਆਂ ਛੋਟੀਆਂ ਗਲੀਆਂ 'ਚ ਸਮੱਸਿਆ ਆ ਰਹੀਆਂ ਸੀ, ਜਿਵੇਂ ਉਸ ਨਾਲ ਆਪਾਂ ਜਾ ਕੇ ਦੇਖਿਆ, ਆਤਿਆਂ ਦਾ ਜਿਹੜਾ ਗੰਦ ਵੱਜਿਆ ਸੀਗਾ, ਉੱਥੇ ਗੱਡੀਆਂ ਵੱਡੀਆਂ ਨਹੀਂ ਜਾ ਸਕਦੀਆਂ ਸੀਗੀਆਂ, ਉੱਥੇ ਛੋਟੀਆਂ ਗੱਡੀਆਂ ਕੰਮ ਕਰਨਗੀਆਂ। ਔਰ ਹੰਸਰਾਜ ਜਿਹੜਾ ਪੂਰਾ ਆਪਣੀ ਨਾਲ ਮਿਹਨਤ ਤਨਦੇਹੀ ਦੇ ਨਾਲ ਕੰਮ ਕਰ ਰਿਹਾ ਸੀਵਰੇਜ ਦਾ।
ਜੀ। ਜੀ।
ਔਰ ਸੈਕੰਡ, ਐਮਐਲਏ ਸਾਹਿਬ ਨੂੰ ਇੱਕ ਬੇਨਤੀ ਕਰਾਂਗੇ ਵੀ ਸਾਨੂੰ ਲਿਫਟ ਵਾਲੀ ਜਿਹੜੀ ਮਸ਼ੀਨ ਆ, ਉਹ ਵੀ ਨਾ ਨਵੀਂ ਮੰਗਾ ਕੇ ਦੇਣ, ਉਹ ਵੀ ਖਰਾਬ ਹੋਈ ਪਈ ਹੈ।
ਜੀ।
ਤੇ ਉਹ ਜਲਦੀ ਹੀ ਐਮਐਲਏ ਸਾਹਿਬ ਨੂੰ ਅਸੀਂ ਰਿਕੁਐਸਟ ਕਰਾਂਗੇ, ਲਿਆ ਕੇ ਦੇਣ ਸਾਨੂੰ।
ਜੀ।
ਮੁਖੀਜਾ ਸਾਹਿਬ, ਅ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਅੱਜ ਐਮਐਲਏ ਸਾਹਿਬ ਵੱਲੋਂ ਉਪਰਾਲਾ ਕੀਤਾ ਗਿਆ?
ਅੱਜ ਤੋਂ ਵੀਹ ਦਿਨ ਪਹਿਲਾਂ ਬਹੁਤ ਜ਼ਬਰਦਸਤ ਬਰਸਾਤ ਆਈ ਜਲਾਲਾਬਾਦ ਵਿੱਚ, ਜੋ ਬਹੁਤ ਮੁਸ਼ਕਲਾਂ ਸੀਗੀਆਂ, ਜੋ ਐਮਐਲਏ ਸਾਹਿਬ ਨੇ ਗਲੀ ਗਲੀ ਜਾ ਕੇ ਮੁਸ਼ਕਲਾਂ ਨੂੰ ਦੇਖਿਆ। ਮੁਸ਼ਕਲਾਂ ਨੂੰ ਦੇਖਦਿਆਂ ਹੋਇਆਂ ਸਾਡੀ ਕਮੇਟੀ ਨੇ ਔਰ ਸਾਰੇ ਐਮਸੀਆਂ ਨੇ ਇੱਕ ਜੇ ਜੈਟਿੰਗ ਮਸ਼ੀਨ ਦੀ ਮੰਗ ਕੀਤੀ ਸੀ, ਜੋ ਤਿੰਨ ਦਿਨਾਂ ਦੇ ਵਿੱਚ ਵੀ ਚੌਂਹਠ ਲੱਖ ਸਾਨੂੰ ਕਮੇਟੀ ਨੂੰ ਮਸ਼ੀਨ ਦਿੱਤੀ ਗਈ। ਔਰ ਛੋਟੀ ਗਲੀਆਂ ਦੇ ਵਿੱਚ ਉਹਨਾਂ ਦੀ ਕਾਰ ਨਹੀਂ ਜਾ ਸਕੀ, ਮੋਟਰਸਾਈਕਲ ਗਿਆ ਸੀ। ਉਹਨਾਂ ਨੂੰ ਦੇਖਦਿਆਂ ਹੋਏ ਜਦੋਂ ਛੋਟੀ ਗਲੀ ਮੁਸ਼ਕਲ ਆਉਂਦੀ ਹੈ, ਉਹਦੇ ਪੰਜਾਬ ਸਰਕਾਰ ਤੋਂ ਛੋਟੀਆਂ ਮਸ਼ੀਨਾਂ ਲੈ ਕੇ ਸਾਨੂੰ ਚੱਲ ਦਿੱਤੀਆਂ ਨੇ, ਜਿਹਦੇ ਨਾਲ ਸਾਡੀ ਛੋਟੀ ਗਲੀ ਦੇ ਵਿੱਚ ਜੋ ਵੀ ਪ੍ਰੋਬਲਮ ਆ, ਸਾਡੇ ਮੇਨ ਰੋਡ ਸਾਫ਼ ਹੋਣਗੇ ਔਰ ਸ਼ਹਿਰ ਜਿਹੜੀ ਪ੍ਰੋਬਲਮ ਜਲਦੀ ਤੋਂ ਜਲਦੀ ਹੱਲ ਕੀਤੀ ਜਾ ਸਕੇਗੀ।